ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਜੀ ਮੱਝਾਂ ਜਾਂ ਗਾਵਾਂ ਦੇ ਉੱਤੇ ਆਪਾਂ ਨੂੰ ਲੋਨ ਕਿਸ ਤਰੀਕੇ ਨਾਲ ਮਿਲਦਾ ਅਤੇ ਕਿੰਨੇ ਪਰਸੈਂਟ ਵਿਆਜ ਲੱਗਦਾ, ਸਬਸਿਡੀ ਕਿੱਦਾਂ ਮਿਲਦੀ, ਬੀਮਾ ਕਿੱਦਾਂ ਹੁੰਦਾ, ਪੂਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਾਂਗੇ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਬੈਲ ਵਾਲਾ ਬਟਨ ਜਰੂਰ ਦਬਾ ਲਿਓ। ਸੋ ਕਈ ਕਿਸਾਨ ਵੀਰ ਜਿਹੜੇ ਆ ਉਹ ਮੱਝਾਂ ਦਾ ਕੰਮ ਵਧਾਉਣਾ ਚਾਹੁੰਦੇ ਆ, ਪਰ ਪੈਸੇ ਨਹੀਂ ਕੋਲ ਹੈਗੇ, ਅਤੇ ਆਪਾਂ ਨੂੰ ਜਿਹੜੀ ਆ ਬੈਂਕ ਬਹੁਤ ਵਧੀਆ ਜਿਹੜੀ ਸਕੀਮ ਦੇ ਰਹੀ ਆ, ਉਹ ਪੂਰੀ ਸਕੀਮ ਤੁਹਾਨੂੰ ਆਪਾਂ ਅੱਗੇ ਸਮਝਾਵਾਂਗੇ। ਸੋ ਮੱਝਾਂ ਦਾ ਇਹੋ ਜਿਹਾ ਕੰਮ ਆ ਵੀ ਆਪਾਂ ਜਿਹੜੀ ਆ ਅੱਜ ਮੱਝ ਖਰੀਦ ਕੇ ਲਿਆਂਦੀ ਅਤੇ ਅਗਲੇ ਦਿਨ ਆਪਾਂ ਨੂੰ ਜਿਹੜਾ ਮੁਨਾਫਾ ਦੇਣਾ ਸ਼ੁਰੂ ਕਰ ਦਿੰਦੀ ਆ, ਅਤੇ ਇਹਨਾਂ ਦੇ ਬੀਮਾ ਵੀ ਹੋ ਜਾਂਦਾ। ਸੋ ਇਹਦੇ ਵਿੱਚ ਡਾਕੂਮੈਂਟ ਤੁਹਾਨੂੰ ਚਾਹੀਦੇ ਆ ਸਾਰਿਆਂ ਦਾ ਜਿਹੜਾ ਖਾਤਾ, ਬੈਂਕ ਅਕਾਊਂਟ ਜਿਹੜੇ ਸਾਰਿਆਂ ਦੇ ਹੈਗੇ ਆ, ਅਤੇ ਉਹਦੇ ਵਿੱਚ ਹੀ ਆਪਾਂ ਨੂੰ ਖੁੱਲ੍ਹ ਜਾਣਾ ਵਾ। ਆਪਣੇ ਕੋਲ ਆਧਾਰ ਕਾਰਡ ਅਤੇ ਪੈਨ ਕਾਰਡ, ਮੋਬਾਇਲ ਨੰਬਰ ਜਿਹੜਾ ਉੱਥੇ ਆਪਣਾ ਲਿੰਕ ਵਾ। ਇੱਕ ਆਪਾਂ ਨੂੰ ਚਾਹੀਦਾ ਵਾ ਪਸ਼ੂਆਂ ਦਾ ਹੈਲਥ ਸਰਟੀਫਿਕੇਟ, ਉਹ ਆਪਾਂ ਨੂੰ ਪਸ਼ੂਆਂ ਵਾਲੇ ਹਸਪਤਾਲ ਤੋਂ ਜਿਹੜਾ ਉਹ ਉੱਥੋਂ ਮਿਲਣਾ ਸਰਕਾਰੀ 'ਚੋਂ। ਅਤੇ ਬਾਕੀ ਜਿਹੜਾ ਵਾ ਆਪਾਂ ਬੈਂਕ ਦੇ ਵਿੱਚ ਜਾ ਕੇ ਉੱਥੋਂ ਆਪਾਂ ਜਿਹੜਾ ਵਾ ਉਹਨਾਂ ਨੇ ਇੱਕ ਫਾਰਮ ਭਰ ਕੇ ਆਪਾਂ ਨੂੰ ਫਾਰਮ ਦੇਣਾ, ਉਹ ਭਰ ਕੇ ਆਪਾਂ ਉਹਨਾਂ ਨੂੰ ਦੇ ਦੇਣਾ ਅਤੇ ਉਹ ਆਪਣੀਆਂ ਮੱਝਾਂ ਇੱਕ ਵਾਰੀ ਚੈੱਕ ਕਰਨ ਆਉਣਗੇ। ਅਤੇ ਬਾਕੀ ਅਤੇ ਐਡਾ ਕੋਈ ਔਖਾ ਕੰਮ ਨਹੀਂ ਗਾ। ਅਤੇ ਇਹਦੇ ਉੱਤੇ ਜਿਹੜਾ ਵਾ ਸਬਸਿਡੀ ਪੱਚੀ ਪਰਸੈਂਟ ਸਬਸਿਡੀ ਵੀ ਮਿਲ ਜਾਂਦੀ ਆ, ਉਹ ਜਿਹੜੀ ਆ ਬਾਅਦ 'ਚ ਭਰੀ ਜਾਂਦੀ ਹੈ ਜਦੋਂ ਆਪਣਾ ਲੋਨ ਪਾਸ ਹੋ ਜਾਂਦਾ। ਇੱਕ ਇੱਕ ਪਸ਼ੂ ਦਾ ਇੱਕ ਇੱਕ ਪਸ਼ੂ ਕਰਕੇ ਆਪਾਂ ਜਿਹੜੀ ਆ ਛੇ ਮਹੀਨਿਆਂ ਬਾਅਦ ਭਰ ਸਕਦੇ ਹਾਂ। ਅਤੇ ਇਹਦੇ ਉੱਤੇ ਜਿਹੜਾ ਵਾ ਆਪਾਂ ਨੂੰ ਇੰਸ਼ੋਰੈਂਸ ਵੀ ਕਰਾਉਣੀ ਪੈਂਦੀ ਆ ਜਦੋਂ ਆਪਾਂ ਇਹ ਲੋਨ ਲੈਣਾ ਵਾ, ਅਤੇ ਉਹ ਵੀ ਆਪਣੀ ਬੈਨੀਫਿਟ ਆ ਇੰਸ਼ੋਰੈਂਸ, ਬਾਈ ਚਾਂਸ ਆਪਣੇ ਪਸ਼ੂ ਨੂੰ ਕੁਝ ਹੋ ਜਾਂਦਾ ਅਤੇ ਆਪਣਾ ਨੁਕਸਾਨ ਨਹੀਂ ਹੋਊਗਾ। ਅਤੇ ਇਹਦੇ ਵਿੱਚ ਆਪਾਂ ਨੂੰ ਸੱਤ ਤੋਂ ਅੱਠ ਕੁ ਪਰਸੈਂਟ ਜਿਹੜਾ ਵਿਆਜ ਸਰਕਾਰੀ ਬੈਂਕ ਲਾਉਂਦੀ ਹੈ, ਪ੍ਰਾਈਵੇਟ ਬੈਂਕ ਵਾਲੇ ਥੋੜ੍ਹਾ ਵੱਧ ਵਿਆਜ ਲਾਉਂਦੇ ਆ। ਸੋ ਜੇ ਕੋਈ ਕੰਮ ਸ਼ੁਰੂ ਕਰਨਾ ਚਾਹੁੰਦਾ ਵਾ ਤਾਂ ਜਿਹੜਾ ਵਾ ਇੱਕ ਮੱਝ ਦੇ ਉੱਤੇ ਤਕਰੀਬਨ ਸੱਤਰ ਤੋਂ ਅੱਸੀ ਹਜ਼ਾਰ ਰੁਪਈਆ ਇੱਕ ਮੱਝ 'ਤੇ ਆਪਾਂ ਨੂੰ ਜਿਹੜੀ ਸਰਕਾਰ ਦੇ ਦਿੰਦੀ ਹੈ, ਅਤੇ ਸੱਤਰ ਅੱਸੀ ਹਜ਼ਾਰ ਦੀ ਵਧੀਆ ਮੱਝ ਆ ਜਾਂਦੀ ਹੈ ਦੁੱਧ ਦੇਣ ਵਾਲੀ। ਅਤੇ ਇਹੋ ਆਪਾਂ ਤੁਹਾਨੂੰ ਜਾਣਕਾਰੀ ਦੇਣੀ ਸੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ।